गांव गग्गोबुआ, जिला तरनतारन, जहां पर धन धन बाबा दल भगत जी ਦਾ ਸਾਲਾਨਾ ਜੋੜ ਮੇਲਾ ਔਰ ਮੁੱਖ ਸੇਵਾਦਾਰ ਹਰਜੀਤ ਸਿੰਘ ਜੀ, ਪ੍ਰਧਾਨ ਸੋਹਣ ਸਿੰਘ ਜੀ, ਰਾਜਕੁਮਾਰ ਸਿੰਘ ਜੀ, ਸਤਨਾਮ ਸਿੰਘ ਜੀ, ਪ੍ਰਧਾਨ ਪਰਮਜੀਤ ਸਿੰਘ ਜੀ, ਨਵਦੀਪ ਸਿੰਘ ਜੀ, ਸਰਦਾਰ ਵੀਰ ਸਿੰਘ ਜੀ, ਕਾਲਾ ਸਿੰਘ ਜੀ, ਭਾਈ ਸੁਲੱਖਣ ਸਿੰਘ ਜੀ, ਜਰਨੈਲ ਸਿੰਘ ਜੀ, ਹਰਜਿੰਦਰ ਸਿੰਘ ਜੀ और सारे सेवादारों के सहयोग के साथ मेला बड़ी श्रद्धा भाव से मनाया गया। पत्रकार संतोष राजपूत के साथ अमृतपाल की विशेष रिपोर्ट।
ਵਾਹਿਗੁਰੂ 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 ਵਾਹਿ।
ਪੰਜਾਹ ਲੱਖ ਦਮੜੇ ਮਾਇਆ ਅਰਦਾਸ ਹੋਈ ਹੈ।
ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਕਰੋ ਖੁਸ਼ਕ ਥਲਾਂ ਜੋ ਹੋਈ ਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪੁਰਾਣੀ।
ਸਾਗਰ ਰਸ ਭਰਿਆ ਵਾਸਦਕਾਂ ਦੇ ਵਣਜਾਰੇ, ਹਰੀ ਮੁਰਾਰੇ ਕਿਰਪਾ ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
हाँ जी बाबा जी, आपका नाम?
ਮੇਰਾ ਨਾਮ ਪ੍ਰਧਾਨ ਹਰਜੀਤ ਸਿੰਘ, ਪਿੰਡ ਗੱਗੋਬੂਆ।
सर, ये जो आ, ये गुरुद्वारे का नाम है?
ਇਹ ਬਾਬਾ ਦਲ ਭਗਤ ਜੀ ਦਾ ਸਥਾਨ ਹੈ ਜੀ। ਬਾਬਾ ਦਲ ਭਗਤ ਜੀ ਦਾ ਅਸਲੀ ਪਿੰਡ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਦੇ ਲਾਗੇ ਪਿੰਡ ਹੈਗਾ ਜੀ ਰਾਮਪੁਰਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹ ਬਚਪਨ ਦੇ ਦੋਸਤ ਸਨ ਬਾਬਾ ਦਲ ਭਗਤ ਜੀ। ਜਿਸ ਟਾਈਮ ਗੁਰੂ ਹਰਗੋਬਿੰਦ ਪਾਤਸ਼ਾਹ ਪਾਕਿਸਤਾਨ ਤੋਂ ਚੱਲ ਕੇ ਆਏ ਔਰ ਉਹਨਾਂ ਜਦੋਂ ਪਹਿਲਾ ਪੜਾਅ ਕੀਤਾ ਪਿੰਡ ਪੜਾਣੇ ਦੇ ਵਿੱਚ, ਜੋ ਕਿ ਢਾਲੇ ਨੌਸ਼ਹਿਰੇ ਦੇ ਸਾਹਮਣੇ ਬਿਲਕੁਲ ਨਜ਼ਰ ਆਉਂਦਾ। ਢਾਲੇ ਨੌਸ਼ਹਿਰੇ ਤੋਂ ਚੱਲਣ ਤੋਂ ਬਾਅਦ ਪੜਾਣੇ ਤੋਂ ਚੱਲੇ, ਉਸ ਤੋਂ ਬਾਅਦ ਇਹਨਾਂ ਦਾ ਅਗਲਾ ਪੜਾਅ ਹੋਇਆ ਪਿੰਡ ਢੰਡ ਕਸੇਲ ਦੇ ਵਿੱਚ। ਜਦੋਂ ਇਹ ਪਿੰਡ ਢੰਡ ਕਸੇਲ ਦੇ ਵਿੱਚ ਪਹੁੰਚੇ ਹੈ, ਉੱਥੇ ਆ ਕੇ ਇਹਨਾਂ ਨੇ ਫਿਰ ਜਦੋਂ ਪੜਾਅ ਕੀਤਾ ਸੰਗਤਾਂ ਦੇ ਨਾਲ, ਤੇ ਜਿਹੜੀਆਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਸੰਗਤਾਂ ਸੀ, ਉਹਨਾਂ ਸੰਗਤਾਂ ਨੇ ਆਖਿਆ ਕਿ ਮਹਾਰਾਜ ਜੀ, ਸਾਡਾ ਖੀਰ ਤੇ ਪੂੜਿਆਂ ਨੂੰ ਦਿਲ ਕਰਦਾ ਛਕਣ ਨੂੰ। ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਤੁਹਾਨੂੰ ਅਗਲੇ ਪੜਾਅ ਤੇ ਜਾ ਕੇ ਖੀਰ ਤੇ ਪੂੜੇ ਛਕਾਵਾਂਗੇ। ਗੁ- ਗੁਰੂ ਹਰਗੋਬਿੰਦ ਪਾਤਸ਼ਾਹ ਫਿਰ ਜਦੋਂ ਢੰਡ ਕਸੇਲ ਤੋਂ ਚੱਲਿਆ ਤੇ ਦੂਜਾ ਪੜਾਅ, ਫਿਰ ਤੀਜਾ ਪੜਾਅ ਜਿਹੜਾ ਫਿਰ ਗੱਗੋਬੂਏ ਆ ਕੇ ਉਹਨਾਂ ਨੇ ਇੱਥੋਂ ਤਕਰੀਬਨ ਪਿੰਡ ਦੇ ਬਾਹਰਲੀ ਸਾਈਡ ਤੇ ਗੁਰਦੁਆਰਾ ਸਾਹਿਬ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਉੱਥੇ ਪੜਾਅ ਕੀਤਾ। ਜਿਸ ਟਾਈਮ ਉੱਥੇ ਪੜਾਅ ਕੀਤਾ ਤੇ ਇਹ ਜਿਹੜਾ ਦਰਬਾਰ ਹੈ, ਇਹ ਬਾਬੇ ਦਲ ਭਗਤ ਜੀ ਦੇ ਨਾਨਕੇ ਘਰ ਦਾ ਦਰਬਾਰ ਸੀਗਾ, ਇੱਥੇ ਨਾਨਕੇ ਹੀ ਉਹਨਾਂ ਦੇ। ਬਾਬਾ ਦਲ ਭਗਤ ਜੀ ਕੁਦਰਤੀ ਇੱਥੇ ਆਏ ਹੋਏ ਸਨ। ਜਦੋਂ ਇੱਥੇ ਆਏ ਹੋਏ ਸਨ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਇੱਥੇ ਆਏ ਆ, ਤੇ ਉਹਨਾਂ ਫਿਰ ਆਪਣੀ ਨਾਨੀ ਮਾਤਾ ਸੁੱਖਾ ਜੀ ਨੂੰ ਕਿਹਾ ਕਿ ਮਾਤਾ ਜੀ, ਛੇਵੇਂ ਪਾਤਸ਼ਾਹ ਇੱਥੇ ਪਹੁੰਚੇ ਆ ਤੇ ਆਪਾਂ ਉਹਨਾਂ ਦੀ ਸੰਗਤ ਦੇ ਨਾਲ ਆਏ ਆ ਤੇ ਆਪਾਂ ਉਹਨਾਂ ਦੀ ਸੇਵਾ ਕਰਨੀ ਹੈ, ਤੇ ਤੁਸੀਂ ਜਲ ਪਾਣੀ ਤਿਆਰ ਕਰੋ ਤੇ ਆਪਾਂ ਉੱਥੇ ਪੜਾਅ ਤੇ ਲੈ ਕੇ ਜਾਣਾ ਹੈ।
ਮਾਤਾ ਸੁੱਖਾਂ ਜੀ ਨੇ ਸੰਗਤ ਨੂੰ ਨਾਲ ਲੈ ਕੇ ਇੱਥੇ ਖੀਰਾਂ ਤੇ ਪੂੜੇ ਤਿਆਰ ਕੀਤੇ। ਪੂੜੇ ਖੀਰਾਂ ਤਿਆਰ ਕਰਨ ਤੋਂ ਬਾਅਦ ਜਦੋਂ ਉੱਥੇ ਪੜਾਅ ਦੇ ਉੱਪਰ ਲੈ ਕੇ ਗਏ ਆ ਤੇ ਮਹਾਰਾਜ ਸਾਹਿਬ ਨੇ ਆਪ ਛ- ਛਕੇ, ਸੰਗਤ ਨੂੰ ਛਕਾਏ। ਉੱਥੇ ਫਿਰ ਮਿਹਰਾਂ ਦੇ ਘਰ ਵਿੱਚ ਬਹੁਤ ਖੁਸ਼ੀ ਦੇ ਵਿੱਚ ਆਏ ਮਹਾਰਾਜ ਤੇ ਮਾਤਾ ਸੁੱਖਾਂ ਜੀ ਨੇ, ਜੋ ਬਾਬਾ ਦਲ ਭਗਤ ਜੀ ਦੀ ਨਾਨੀ ਸੀ, ਉਹਨਾਂ ਨੂੰ ਕਹਿਣ ਲੱਗੇ, ਮਾਤਾ ਜੀ ਮੰਨੋ ਮੰਗੋ, ਤੁਸੀਂ ਪਿੰਡ ਵਾਸਤੇ ਕੀ ਮੰਗਦੇ ਜੇ? ਤੇ ਮਾਤਾ ਜੀ ਨੇ ਪਹਿਲਾ ਬਚਨ ਕੀਤਾ, ਮਹਾਂਪੁਰਸ਼ੋ ਤੁਹਾਡੇ ਚਰਨ ਪੈ ਗਏ ਆ, ਸਾਡੇ ਵਾਸਤੇ ਇੰਨਾ ਹੀ ਬਹੁਤ ਕੁਛ ਹੈ, ਤੁਹਾਡੇ ਤੋਂ ਅੱਗੇ ਹੀ ਨਗਰ ਦੇ ਕਿਰਪਾ ਹੈ। ਦੂਜਾ ਬਚਨ ਉਹਨਾਂ ਨੇ ਫੇਰ ਕੀਤਾ, ਕਹਿੰਦੇ ਮਾਤਾ ਜੀ ਮੰਗੋ ਕੀ ਮੰਗਦੇ ਜੇ? ਮਾਤਾ ਜੀ ਨੇ ਫੇਰ ਬਚਨ ਟਾਲ ਦਿੱਤਾ ਮਹਾਂਪੁਰਸ਼ਾਂ ਦਾ। ਤੀਜਾ ਬਚਨ ਜਦੋਂ ਉਹਨਾਂ ਫੇਰ ਲਾਇਆ, ਕਹਿੰਦਾ ਮਾਤਾ ਜੀ ਆਖਰੀ ਬਚਨ ਹੈ, ਜੇ ਕੁਛ ਮੰਗਣਾ ਚਾਹੁੰਦੇ ਜੇ ਤਾਂ ਮੰਗ ਲਓ। ਫਿਰ ਮਾਤਾ ਜੀ ਨੇ ਕੀ ਕੀਤਾ ਵੀ ਝੋਲੀ ਟੱਡ ਕੇ ਆਖਿਆ, ਮਹਾਂਪੁਰਸ਼ੋ ਜੇ ਮਿਹਰ ਦੀ ਖੁਸ਼ੀ ਵਿੱਚ ਆਏ ਜੇ ਤੇ ਫਿਰ ਤੁਹਾਡੇ ਵਰਗੀ ਕੋਈ ਮਹਾਨ ਹਸਤੀ ਇਸ ਨਗਰ ਦੇ ਵਿੱਚ ਪੈਦਾ ਹੋਣੀ ਚਾਹੀਦੀ ਹੈ। ਮਹਾਂਪੁਰਸ਼ ਕਹਿਣ ਲੱਗੇ, ਮਾਤਾ ਜੀ ਪਹਿਲਾਂ ਤੁਸੀਂ ਮੰਗਿਆ ਕੁਛ ਨਹੀਂ, ਜੇ ਹੁਣ ਤੁਸੀਂ ਮੰਗਣ ਲੱਗੇ ਜੇ ਤੇ ਤੁਹਾਂ ਬਹੁਤ ਕੁਛ ਮੰਗ ਲਿਆ, ਤੇ ਸਾਡੇ ਵਰਗਾ ਨਾ ਤੇ ਕੋਈ ਹੋਇਆ ਤੇ ਨਾ ਹੋਣਾ, ਅਸੀਂ ਫਿਰ ਅਗਲੇ ਜਾਮੇ ਦੇ ਵਿੱਚ ਤੁਹਾਡੇ ਨਗਰ ਦੇ ਵਿੱਚ ਜਨਮ ਧਾਰਾਂਗੇ। ਫਿਰ ਮਾਤਾ ਜੀ ਕਹਿਣ ਲੱਗੇ ਵੀ ਸਾਨੂੰ ਕਿੱਦਾਂ ਪਤਾ ਲੱਗੂਗਾ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਪਹੁੰਚ ਗਏ ਹੋ ਜਾਂ ਜਨਮ ਲੈ ਲਿਆ? ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਮਾਤਾ ਜੀ ਆਮ ਬੱਚਾ ਜਦੋਂ ਜਨਮ ਲੈਂਦਾ ਹੈ ਉਹ ਰੋਂਦਾ ਹੈ, ਪਰ ਸਾਡਾ ਜਦੋਂ ਜਨਮ ਹੋਊਗਾ ਅਸੀਂ ਖਿੜਖੜਾ ਕੇ ਹੱਸਾਂਗੇ। ਇੱਕ ਨਿਸ਼ਾਨੀ ਸਾਡੀ ਇਹ ਹੋਊਗੀ। ਦੂਜੀ ਨਿਸ਼ਾਨੀ ਸਾਡੀ ਇਹ ਹੋਊਗੀ ਕਿ ਜਿਹੜੀ ਕੋਠੜੀ ਦੇ ਵਿੱਚ ਸਾਡਾ ਜਨਮ ਹੋਏਗਾ, ਹਨੇਰ ਕੋਠੜੀ ਦੇ ਵਿੱਚ ਆਟੋਮੈਟਿਕ ਪ੍ਰਕਾਸ਼ ਹੋ ਜਾਏਗਾ, ਚਾਨਣ ਹੋ ਜਾਏਗਾ। ਇਹ ਸਾਡੀਆਂ ਦੋ ਨਿਸ਼ਾਨੀਆਂ ਹੋਣਗੀਆਂ। ਜਦੋਂ ਸਾਡੀਆਂ ਇਹ ਦੋ ਨਿਸ਼ਾਨੀਆਂ ਹੋ ਜਾਣਗੀਆਂ, ਸਮਝ ਲਓ ਕਿ ਮਹਾਰਾਜ ਆਪ ਆ ਗਏ, ਪਰ ਉਹਨਾਂ ਦਾ ਪ੍ਰਕਾਸ਼ ਹੋ ਗਿਆ। ਫਿਰ ਉਹਨਾਂ ਦੇ ਵਰ ਦੇ ਨਾਲ ਇੱਥੇ ਸਾਡੇ ਆ ਪਿਛਲੇ ਬੰਨੇ ਗੁਰਦੁਆਰਾ ਸਾਹਿਬ ਪੈਂਦਾ ਜਨਮ ਸਥਾਨ ਧੰਨ ਧੰਨ ਬਾਬਾ ਵੀਰ ਸਿੰਘ ਜੀ, ਉਹਨਾਂ ਦੇ ਵਰ ਦੇ ਨਾਲ ਫਿਰ ਬਾਬਾ ਵੀਰ ਸਿੰਘ ਜੀ ਦਾ ਜਨਮ ਹੋਇਆ, ਜਿਨ੍ਹਾਂ ਦੇ ਇਤਿਹਾਸਕ ਤਿੰਨ ਸੌ ਪੈਂਹਠ ਗੁਰਦੁਆਰੇ ਹਨ। ਪਰ ਆਪਾਂ ਇੱਕ ਦਿਨ ਇੱਕ ਗੁਰਦੁਆਰੇ ਵਿੱਚ ਲਾਈਏ ਤੇ ਸਾਲ ਬਾਅਦ ਗੁਰਦੁਆਰਾ ਸਾਹਿਬ ਦਾ ਦੁਬਾਰਾ ਨੰਬਰ ਪੈਂਦਾ, ਕਿਉਂਕਿ ਤਿੰਨ ਸੌ ਪੈਂਹਠ ਦਿਨ ਹੀ ਸਾਲ ਦੇ ਹੁੰਦੇ ਆ। ਉਸ ਤੋਂ ਬਾਅਦ ਫਿਰ ਬਾਬਾ ਦਲ ਭਗਤ ਜੀ ਨੂੰ ਉਹਨਾਂ ਵਾਰ ਇੱਕ ਹੋਰ ਦਿੱਤਾ ਮਾਤਾ ਜੀ ਨੂੰ ਕਿ ਮਾਤਾ ਜੀ ਤੁਹਾਡੇ ਪਿੰਡ ਦੀ ਜੋ ਵੀ ਬਰਾਤ ਵਿਆਹੁਣ ਵਾਸਤੇ ਜਾਊਗੀ, ਜੇ ਉਹਨਾਂ ਨੇ ਆਪਣਾ ਅੰਸ਼ ਅੱਗੇ ਵਧਾਉਣਾ ਹੈ ਤੇ ਉਹ ਇੱਥੇ ਮੱਥਾ ਟੇਕ ਕੇ ਚੜਿਆ ਕਰਨਗੇ। ਉਸ ਤੋਂ ਬਾਅਦ ਇੰਨੀ ਮਹਾਰਾਜ ਦੀ ਕਿਰਪਾ ਹੋਈ ਕਿ ਸਾਡੇ ਪਿੰਡ ਦੀ ਕੋਈ ਵੀ ਬਰਾਤ ਕਿਤੇ ਵੀ ਬੈਠਾ, ਭਾਵੇਂ ਬਾਹਰਲੇ ਪਿੰਡ ਵੀ ਚਲ ਗਿਆ, ਉਹ ਵੀ ਉੱਥੋਂ ਮਹਾਰਾਜ ਦਾ ਨਾਂ ਲੈ ਕੇ ਫੇਰ ਬਰਾਤ ਚੜ੍ਹਦੇ ਆ। ਤੇ ਜਿਹੜਾ ਬਿਨਾਂ ਨਾਂ ਲਿਆ ਜਾਂ ਬਿਨਾਂ ਮੱਥਾ ਟੇਕੇ ਜਾਵੇ ਤੇ ਉਹ ਨੁਕਸਾਨ ਤੋਂ ਬਗੈਰ ਮੁੜਦਾ ਨਹੀਂ। ਇਹ ਇੱਥੋਂ ਦੀ ਕਥਾ ਕਹਾਣੀ ਹੈ ਜੀ। ਬਾਬਾ ਦਲ ਭਗਤ ਜੀ ਦੇ ਨਾਨਕੇ ਘਰ ਹੈ। ਮਾਤਾ ਸੁੱਖਾਂ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸੇਵਾ ਕੀਤੀ, ਖੀਰ ਤੇ ਪੂੜਿਆਂ ਦਾ ਲੰਗਰ ਲਾਇਆ ਤੇ ਬਾਬਾ ਵੀਰ ਸਿੰਘ ਜੀ ਦਾ ਵਰਦਾਨ ਪੈਦਾ ਹੋਇਆ।
सर, मेले के अंदर कौन कौन से प्रबंध है जो करवाए गए हैं?
ਹਾਂਜੀ,
मेले के अंदर कौन कौन से प्रबंध है जो करवाए गए हैं?
ਮੇਲੇ ਦੇ ਅੰਦਰ ਇੱਕ ਵੇਖੋ ਜੀ, ਇਹ ਸਭ ਤੋਂ ਵੱਡਾ ਪ੍ਰਬੰਧ ਆ। ਵੇਖੋ ਤੁਸੀਂ ਕਵੀਸ਼ਰੀ ਜਥਾ ਚੱਲ ਰਿਹਾ, ਢਾਡੀ ਜਥਾ ਦੀਵਾਨ ਹਾਲ। ਦੀਵਾਨ ਦੇ ਵਿੱਚ ਪੰਜਾਬ ਦੀ ਮਸ਼ਹੂਰ ਇੱਕ ਜਥੇਬੰਦੀ ਦੇ ਵਿੱਚੋਂ ਢਾਡੀ ਜਥਾ ਬੀਬੀ ਦਲੇਰ ਕੌਰ ਜੀ ਖਾਲਸਾ, ਜਿਹੜੇ ਕਿ ਨਾਮਵਰ ਇਸ ਟਾਈਮ ਢਾਡੀ ਜਥਾ ਹੈ, ਉਹ ਪਹੁੰਚ ਰਹੇ ਆ। ਉਹਨਾਂ ਦਾ ਦੋ ਤੋਂ ਲੈ ਕੇ ਚਾਰ ਵਜੇ ਦਾ ਟਾਈਮ ਹੈ। ਹੋਰ ਵੀ ਜਥੇ ਕਾਫੀ ਆਏ ਨੇ। ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਕਬੱਡੀ ਵੀ ਆ। ਔਰ ਸਭ ਤੋਂ ਪਹਿਲੀ ਵੱਡੀ ਗੱਲ ਇਹ ਆ ਕਿ ਬਾਰਾਂ ਤਰੀਕ ਤੋਂ ਇੱਥੇ ਸ੍ਰੀ ਅਖੰਡ ਪਾਠ ਸਾਹਿਬਾਂ ਦੀਆਂ ਆਰੰਭਤਾ ਚੱਲ ਰਹੀਆਂ ਸੀ, ਜਿਨ੍ਹਾਂ ਦੇ ਸੰਪੂਰਨ ਭੋਗ ਪਏ ਔਰ ਅੱਜ ਸੰਗਰਾਂਦ ਵਾਲੇ ਦਿਨ ਇੱਕ ਅਖੰਡ ਪਾਠ ਸਾਹਿਬ ਆਰੰਭਿਆ, ਜੋ ਕਿ ਲਾਸਟ ਮੇਲੇ ਦਾ ਮੰਨਿਆ ਜਾਂਦਾ ਹੈ, ਉਹਦਾ ਅੱਜ ਭੋਗ ਪਾਇਆ। ਉਸ ਤੋਂ ਬਾਅਦ ਹੁਣ ਤੁਸੀਂ ਵੇਖ ਰਹੇ ਹੋ ਕਿ ਮੇਲਾ ਚੱਲ ਰਿਹਾ ਬਹੁਤ ਧੂਮ-ਧਾਮ ਦੇ ਨਾਲ। ਇਹ ਪੰਦਰਾਂ ਦਿਨ ਲਗਾਤਾਰ ਮੇਲਾ ਚੱਲਦਾ ਹੈ।
बाबा जी, संगत कहाँ कहाँ से, कितने संगत मेले में आती है?
ਕੋਈ ਗਿਣਤੀ ਨਹੀਂ ਜੀ, ਸੰਗਤ ਸਮੁੰਦਰ ਹੈ, ਕੋਈ ਪਤਾ ਨਹੀਂ ਜੀ। ਸਾਨੂੰ ਵੇਖਣ ਡਏ ਕਿ ਪਿਛਲੇ ਪੰਦਰਾਂ ਦਿਨ ਤੋਂ ਤੇ ਸਾਨੂੰ ਇੱਥੇ ਪ੍ਰਸ਼ਾਦਾ ਪਕਾਉਣਾ ਤੇ ਵੰਡਣਾ ਇੰਨਾ ਮੁਸ਼ਕਲ ਹੋਇਆ ਗਿਆ ਕਿ ਸੰਗਤ ਦਾ ਪਤਾ ਹੀ ਕੋਈ ਨਹੀਂ ਸੰਗਤ ਕਿੰਨੀ ਕੁ ਆਉਂਦੀ ਹੈ।
सर, ये जो मेले की तैयारी कितने टाइम पहले स्टार्ट की जाती है?
ਤਕਰੀਬਨ ਇੱਕ ਡੇਢ ਮਹੀਨਾ ਪਹਿਲੇ, ਇੱਕ ਡੇਢ ਮਹੀਨਾ ਪਹਿਲੇ।
जैसे कि सर, नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਵੇਖੋ ਜੀ, ਅਸੀਂ ਤੇ ਇਹੀ ਪੀੜ੍ਹੀ ਨੂੰ ਸੁਨੇਹਾ ਦਿਆਂਗੇ ਵੀ ਗੁਰੂ ਵਾਲੇ ਬਣੋ, ਗੁਰੂ ਦੀ ਮੋਹਰ ਲਵਾਓ। ਨਸ਼ਿਆਂ ਪੱਤਿਆਂ ਦੇ ਵਿੱਚ ਕੁਛ ਨਹੀਂ ਰੱਖਿਆ। ਨਸ਼ੇ ਨੇ ਬਹੁਤ ਆਪਣਾ ਅੱਗੇ ਨੁਕਸਾਨ ਕੀਤਾ ਹੈ। ਹੁਣ ਜਿਸ ਤਰ੍ਹਾਂ ਗੁਰਬਾਣੀ ਦੇ ਪ੍ਰਵਾਨ ਚੱਲ ਰਹੇ ਆ, ਤੇ ਗੁਰਬਾਣੀ ਦੇ ਨਾਲ ਜੁੜੋ, ਗੁਰਸਿੱਖ ਬਣੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਸੰਭਾਲ ਸਕੀਏ।